ਤਾਂ ਪੰਜਾਬ ਦੇ ਵਿੱਚ ਬੱਸ ਯਾਤਰੀਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਅਤੇ ਪਨਬਸ ਦੇ ਠੇਕਾ ਕਰਮਚਾਰੀਆਂ ਦੀ ਹੜਤਾਲ ਹੈ। ਤਾਂ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਰਹੇ ਨੇ। ਉਹਨਾਂ ਨੇ ਇਹ ਹੜਤਾਲ ਗਿਆਰਾਂ ਤਰੀਕ ਨੂੰ ਵੀ ਕੀਤੀ ਸੀ, ਅੱਜ ਵੀ ਇਹ ਹੜਤਾਲ ਜਾਰੀ ਰਹੀ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਸਾਰੇ ਠੇਕਾ ਕਰਮਚਾਰੀਆਂ ਨੂੰ ਰੈਗੂਲਰ ਕਰਨ ਦਾ ਵਾਅਦਾ ਕੀਤਾ ਸੀ, ਪਰ ਉਹਨਾਂ ਨੂੰ ਸਥਾਈ ਕਰਨ ਦੀ ਬਜਾਏ ਉਹਨਾਂ ਨੇ ਸਾਡੇ ਸਾਥੀਆਂ ਤੇ ਝੂਠੇ ਕੇਸ ਦਰਜ ਕੀਤੇ ਨੇ। ਇਸ ਗੁੱਸੇ ਦੇ ਕਾਰਨ ਉਹਨਾਂ ਕਿਹਾ ਹੈ ਕਿ ਅਸੀਂ ਇਹ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਇਸ ਦੌਰਾਨ ਯਾਤਰੀਆਂ ਨੂੰ ਇਸ ਰੋਸ ਪ੍ਰਦਰਸ਼ਨ ਦੇ ਕਾਰਨ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਸਵਾਸਤਿਕ ਡਾਵਲ ਹੈ। ਮੈਂ ਪੰਜਾਬੀ ਯੂਨੀਵਰਸਿਟੀ ਸਟੂਡੈਂਟ ਹਾਂ, ਲਾਸਟ ਈਅਰ ਸਟੂਡੈਂਟ ਹਾਂ ਸੀਐਸਸੀ ਦਾ।
ਠੀਕ ਹੈ।
ਤੇ
ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਸਰ ਇਹ ਲਗਾ ਲਓ ਵੀ ਹਰ ਮੰਥ ਆਂਦੀ ਹੈ, ਹਰ ਵੀਕ ਆਂਦੀ ਹੈ, ਹਰ ਦਿਨ ਆਂਦੀ ਹੈ। ਅੱਛੀ ਗੱਲ ਹੈ, ਸਰਕਾਰ ਕੰਮ ਕਰ ਰਹੀ ਹੈ, ਸਲੋ ਹੀ ਸਹੀ ਪਰ ਚਲੋ ਕਰ ਰਹੀ ਹੈ। ਪਰ ਇਹ ਨਾ ਸਟੂਡੈਂਟ ਲਾਈਫ ਨੂੰ ਬਹੁਤ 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 ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਇਹ ਚੀਜ਼ਾਂ। ਹਰ ਵਾਰ ਬੱਸ ਲੇਟ, ਹਰ ਵਾਰ ਸਰਵਿਸ ਲੇਟ, ਜਦੋਂ ਆਈਏ ਉਦੋਂ ਭੀੜ ਭੜੱਕਾ, ਬੈਠਣ ਨੂੰ ਥਾਂ ਨਹੀਂ ਮਿਲਦੀ ਟਿਕਟ ਲੈ ਕੇ ਵੀ, ਗੰਦਗੀ ਹਰ ਪਾਸੇ, ਲਾਲ ਲਾਲ ਹਰ ਪਾਸੇ। ਠੀਕ ਹੈ, ਮੈਂ ਸਵੇਰ ਸਾਢੇ ਛੇ ਵਜੇ ਦਾ ਨਿਕਲਿਆ ਹੋਇਆ ਘਰ ਜਾਣ ਵਾਸਤੇ, ਮੈਂ ਮਲੇਰਕੋਟਲੇ ਜਾਣਾ। ਠੀਕ ਹੈ, ਇੱਕ ਬੱਸ ਆਈ ਹੈ ਉਦੋਂ ਦੀ, ਘੱਟੋ ਘੱਟ ਵੀ ਦੋ ਸੌ ਤੋਂ ਢਾਈ ਸੌ ਬੰਦਿਆਂ ਦਾ ਇਕੱਠ ਹੋਏਗਾ।
ਬੱਸ ਨਹੀਂ ਮਿਲਦੀ?
ਉਹਦੇ ਚੋਂ ਵੀ ਹਾਰਡਲੀ ਇੱਕ ਸੌ ਸੱਠ, ਪਤਾ ਨਹੀਂ ਮੈਂ ਨੰਬਰ ਐਗਜ਼ੈਕਟਲੀ ਕਾਊਂਟ ਨਹੀਂ ਹੈ, ਪਰ ਪੂਰੀ ਭਰ ਕੇ ਗਈ ਹੈ ਬੱਸ। ਉਸ ਤੋਂ ਬਾਅਦ ਵੀ ਕਿੰਨੇ ਜਣੇ ਤੁਸੀਂ ਦੇਖ ਪਾ ਰਹੇ ਹੋ ਪਿੱਛੇ ਖੜੇ ਆ। ਠੀਕ ਹੈ, ਹੁਣ ਤੱਕ ਬੱਸ ਨਹੀਂ ਆਈ ਹੈ। ਮੈਂ ਕਿਸੇ ਤੋਂ ਪੁੱਛ ਰਿਹਾ ਤਾਂ ਕੋਈ ਐ ਨੂੰ ਇਸ਼ਾਰਾ ਕਰ ਦਿੰਦਾ, ਕੋਈ ਐ ਨੂੰ ਇਸ਼ਾਰਾ ਕਰ ਦਿੰਦਾ ਵੀ ਜਿਹੜੇ ਇੱਥੇ ਫੈਕਲਟੀ ਹੈਗੀ ਹੈ ਇਨਕੁਆਇਰੀ ਵਾਲੀ ਜਾਂ ਵਿੰਡੋਜ਼ ਵਾਲੀ, ਕੋਈ ਸਾਥ ਨਹੀਂ ਦੇ ਰਿਹਾ। ਖਾਲੀ ਵੋਟਾਂ ਨੇ, ਵੋਟਾਂ ਜੇਬ 'ਚ ਨੇ। ਠੀਕ ਹੈ, ਉਹ ਆਪ ਘਰੇ ਨੇ, ਵਧੀਆ ਬ੍ਰੈਡ ਬਟਰ ਬ੍ਰੈਕਫਾਸਟ ਹੈ। ਆ ਸਾਨੂੰ ਦੇਖ ਲਓ, ਨਾ ਚਾਹ ਦਾ ਪਤਾ ਨਾ ਪਾਣੀ ਦਾ ਪਤਾ।
ਘਰ ਜਾ ਰਹੇ ਹੋਵੋਗੇ, ਛੁੱਟੀ ਹੋਏਗੀ ਵੀ ਤਾਂ ਕਰਕੇ ਜਾ ਰਹੇ
ਬਿਲਕੁਲ ਸ਼ੋਰ, ਹਾਂਜੀ ਹਾਂਜੀ, ਵੀਕਐਂਡ ਹੈ, ਘਰ ਜਾਣਾ ਚਾਹੁੰਦੇ ਆ, ਘਰ ਜਾ- ਜਾਣ 'ਚ ਹਰ ਵਾਰ ਡਿਲੇ ਹੋ ਜਾਂਦੇ ਆ।
ਛੇ ਵਜੇ ਤੇ ਖੜੇ ਹੋ?
ਸਾਢੇ ਛੇ ਦੇ ਮੈਂ ਮੈਂ ਛੇ ਵਜੇ ਤਾਂ ਨਿਕਲਿਆ ਹੋਇਆ, ਸਾਢੇ ਛੇ ਮੈਂ ਇੱਥੇ ਪਹੁੰਚ ਗਿਆ ਸੀ ਆ ਕੇ।
ਇੱਕ ਵਾਰੀ ਖੜ ਜਾਓ, ਇੱਕ ਹੋਰ ਕਰ।
ਕੀ ਨਾਮ ਬਈ?
ਮੇਰਾ ਨਾਮ ਸੰਜੇ ਹੈ ਜੀ।
ਸੰਜੇ ਜੀ, ਜਿਹੜਾ ਪੀਆਰਟੀਸੀ ਬੰਦ ਹੋਈ?
ਇਹ ਪੀਆਰਟੀਸੀ ਦੇ ਜਨਾਬ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਆ। ਕੱਚੇ ਮੁਲਾਜ਼ਮਾਂ ਦੀਆਂ ਕੁਝ ਮੰਗਾਂ ਸੀ ਸਰਕਾਰ ਨਾਲ। ਸ- ਪਿਛਲੇ ਸਾਲ ਅਠਾਈ ਨਵੰਬਰ ਨੂੰ ਮੁਲਾਜ਼ਮਾਂ ਨੇ ਹੜਤਾਲ ਕਰਨੀ ਸੀ, ਗੇਟ ਰੈਲੀ ਕਰਨੀ ਸੀ, ਜਿਹਦੇ ਵਿੱਚ ਸਰਕਾਰ ਨੇ ਇੱਕ ਰਾਤ ਪਹਿਲਾਂ ਹੀ ਹੁਣ ਸਤਾਈ ਨਵੰਬਰ ਨੂੰ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੂੰ, ਪ੍ਰਧਾਨਾਂ ਨੂੰ ਘਰੋਂ ਘਰੀ ਚੱਕ ਲਿਆ। ਸੋ ਜਿਸ ਕਰਕੇ ਮੁਲਾਜ਼ਮਾਂ ਨੂੰ ਮਜਬੂਰਨ ਹੋ ਕੇ ਹੜਤਾਲ ਕਰਨੀ ਪਈ ਅਠਾਈ ਨਵੰਬਰ ਨੂੰ, ਜਿਸ ਦੇ ਮੱਦੇਨਜ਼ਰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ ਮੁਲਾਜ਼ਮਾਂ ਤੇ ਲਾਠੀਚਾਰਜ ਕਰਤਾ। ਫਿਰ ਉਹ ਸ਼ਾਂਤਮਈ ਤਰੀਕੇ ਨਾਲ ਬੈਠੇ ਮੁਲਾਜ਼ਮਾਂ ਨੂੰ ਚੱਕ ਕੇ ਲੈ ਗਈ, ਉਹਨਾਂ ਤੇ ਪਰਚੇ ਕਰਤੇ। ਸੋ ਤੇ ਜਦੋਂ ਚੱਕ ਕੇ ਲੈ ਗਏ ਮੁਲਾਜ਼ਮਾਂ ਨੂੰ, ਕਈਆਂ ਨੂੰ ਤਿੰਨ ਸੌ ਸੱਤ ਦੇ ਪਰਚੇ ਪਾਤੇ, ਕਈਆਂ ਤੇ ਸੱਤ ਇਕਵੰਜਾ ਵਰਗੇ ਪਰਚੇ ਪਾਤੇ। ਝੂਠੇ ਪਰਚੇ ਪਾ ਕੇ ਸਾਡੇ ਮੁਲਾਜ਼ਮ ਅੰਦਰ ਡੱਕਤੇ। ਤੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਇੱਕ ਤਰੀਕ ਨੂੰ ਕਿ ਮੀਟਿੰਗ ਰੱਖਦੇ ਹਾਂ, ਤੇ ਟਰਾਂਸਪੋਰਟ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ।
ਤੇ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਹੜਤਾਲ ਖੁੱਲ੍ਹ ਰਹੀ ਆ, ਹੜਤਾਲ ਖਤਮ ਹੋ ਰਹੀ ਆ, ਕਿ ਸਾਰੇ ਮੁਲਾਜ਼ਮਾਂ ਨੂੰ ਜਿਹੜੇ ਜੇਲ੍ਹਾਂ 'ਚ ਡੱਕੇ ਆ, ਜੇ ਜਿਹੜੇ ਪਰਚੇ ਪਾਏ ਆ, ਉਹ ਪਰਚੇ ਰੱਦ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਡਿਊਟੀਆਂ ਤੇ ਤੁਰੰਤ ਪਾਇਆ ਜਾਂਦਾ। ਪਰ ਸਰਕਾਰ ਇਹਦੇ ਨਾਲ ਵੀ ਵਾਅਦਾ ਖਿਲਾਫੀ, ਇਹ ਚੀਜ਼ ਵੀ ਵਾਅਦਾ ਖਿਲਾਫੀ ਕਰ ਗਈ ਕਿ ਕੁਝ ਕੀ ਬੰਦੇ ਇਹਨਾਂ ਨੇ ਛੱਡੇ, ਬਾਕੀ ਸਾਡੇ ਵੀਹ ਤੋਂ ਪੱਚੀ ਬੰਦੇ ਇਹਨਾਂ ਨੇ ਫੇਰ ਤਿੰਨ ਸੌ ਸੱਤ 'ਚ ਅੰਦਰ ਰੱਖ ਲਏ। ਫਿਰ ਬਾਰਾਂ ਬੰਦਿਆਂ ਦੀ ਜ਼ਮਾਨਤ ਹੋਈ ਆ, ਉਹ ਹਾਲੇ ਤੱਕ ਰੂਟ ਤੇ ਨਹੀਂ ਪਾਏ। ਸੰਗਰੂਰ ਡਿਪੂ ਦੇ ਸਾਡੇ ਦਸ ਮੁਲਾਜ਼ਮ, ਦਸ ਸਾਡੇ ਡਰਾਈਵਰ ਕੰਡਕਟਰ ਜਿਹੜੇ ਕੱਚੇ ਮੁਲਾ- ਮੁਲਾਜ਼ਮ ਨੇ, ਉਹ ਹਾਲੇ ਤੱਕ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ। ਪਝੱਤਰ ਤੋਂ ਅੱਸੀ ਦਿਨ ਦੇ ਵਿੱਚ ਵਿੱਚ ਸਮਾਂ ਹੋ ਗਿਆ। ਸੋ ਕਿਰਪਾ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਆਪਣੇ ਵਾਅਦਿਆਂ ਤੋਂ ਨਾ ਭੱਜੋ, ਆਪਣਾ ਵਾਅਦਾ ਪੂਰਾ ਕਰੋ। ਜਿਹੜੀਆਂ ਮੰਗਾਂ ਤੇ ਮੁੱਖ ਮੰਤਰੀ ਸਾਹਿਬ ਨੇ ਸਹਿਮਤੀ ਬਣਾਈ ਸੀ, ਉਹ ਮੰਗਾਂ ਨੂੰ ਪੂਰ ਜ਼ੋਰ ਦੇ ਨਾਲ ਤਰੀਕੇ ਨਾਲ ਲਾਗੂ ਕੀਤਾ ਜਾਵੇ। ਮਹਿਕਮੇ ਨੂੰ ਨਵੀਆਂ ਬੱਸਾਂ ਦਿੱਤੀਆਂ ਜਾਣ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਸਾਡਾ ਕੋਈ ਮਨ ਕਰਦਾ ਨਹੀਂ ਰੋਜ਼ ਰੋਜ਼ ਹੜਤਾਲਾਂ ਕਰਨ ਨੂੰ, ਸਾਡੀ ਵੀ ਦਿਹਾੜੀ ਘੱਟ ਹੁੰਦੀ ਆ, ਸਾਡੀ ਵੀ ਤਨਖਾਹ ਘੱਟ ਹੁੰਦੀ ਆ। ਕਿਰਪਾ ਕਰਕੇ ਮਹਿਕਮਿਆਂ ਨੂੰ ਚਲਾਉਣ ਵਾਸਤੇ, ਸੁਹਿਰਦ ਬਣਾਉਣ ਵਾਸਤੇ ਨਵੀਆਂ ਬੱਸਾਂ ਪਾਈਆਂ ਜਾਣ, ਨਵੀਂ ਭਰਤੀ ਕੀਤੀ ਜਾਵੇ। ਸਾਡੇ ਆਲੇ ਦੁਆਲੇ ਪ- ਬੱਸ ਸਟੈਂਡ ਦੇ ਵਿੱਚ ਬਹੁਤ ਜਵਾਨੀ ਫਿਰ ਰਹੀ ਆ, ਇਹ ਜਵਾਨੀ ਇੱਦਾਂ ਨਾ ਰੋਲੇ। ਜਵਾਨੀ ਨੂੰ ਨੌਕਰੀ ਵੀ ਮਿਲੂਗੀ ਜੇ ਨਵੀਆਂ ਦਸ ਹਜ਼ਾਰ ਬੱਸਾਂ ਪਾਓਗੇ। ਕਿਰਪਾ ਕਰਕੇ ਨਵੀਆਂ ਬੱਸਾਂ ਪਾਓ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਮਹਿਕਮੇ ਦੀਆਂ ਜੜ੍ਹਾਂ ਹੋਰ ਲੰਬੀਆਂ ਹੋਣ। ਸਾਡੀ ਸਰਕਾਰ ਨੂੰ ਬੇਨਤੀ ਆ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਬਹਿ ਕੇ ਮਸਲਿਆਂ ਦਾ ਹੱਲ ਕੀਤਾ ਜਾਵੇ, ਨਾ ਕਿ ਗੱਲ ਨੂੰ ਟਾਲ ਮਟੋਲ ਕੀਤਾ ਜਾਵੇ।
ਕਿੰਨੇ ਕੁ ਬੱਸਾਂ ਬੰਦ ਆ ਅੱਜ?
ਅੱਜ ਸਰ ਘੱਟੋ ਘੱਟ ਵੀ ਪਝੱਤਰ ਪਝੱਤਰ ਸੌ ਦੇ ਨੇੜੇ ਤੇੜੇ ਆਪਣੀ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ, ਪਝੱਤਰ ਸੌ ਦੇ ਨੇੜੇ ਤੇੜੇ ਬੱਸਾਂ ਬੰਦ ਨੇ।
ਕਦੋਂ ਦੀ ਹੜਤਾਲ ਹੋ ਗਈ?
ਇਹ ਹੜਤਾਲ ਜਨਾਬ ਹਾਲੇ ਕੋਈ ਮੈਸੇਜ ਨਹੀਂ ਆ ਰਿਹਾ ਅੱਗੇ, ਇਹ ਦੇਖਦੇ ਹਾਂ ਕਦੋਂ ਅੱਜ ਮੀਟਿੰਗ ਬੈਠੇਗੀ ਜਾਂ ਕੱਲ੍ਹ ਨੂੰ ਬੈਠੇਗੀ, ਕੋਈ ਮੀਟਿੰਗ ਦਾ ਸਮਾਂ ਮਿਲੇਗਾ। ਬਾਕੀ ਸਰਕਾਰ ਦੇ ਨਾਲ ਰਾਬਤਾ ਹਾਲੇ ਜਥੇਬੰਦੀ ਵੱਲੋਂ ਉੱਪਰੋਂ ਹਾਈ ਕਮਾਂਡ ਤੋਂ ਕੋਈ ਮੈਸੇਜ ਨਹੀਂ ਆਇਆ ਸਰ ਹਾਲੇ।